ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farming information channel ਤੇ। ਅਗਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਭਰਾ ਸੋਚ ਰਹੇ ਨੇ ਛਿੜਕਾਅ ਕਰਨ ਬਾਰੇ, ਕਿਉਂਕਿ ਜਿਹੜੀ ਬਾਰਿਸ਼ ਦੀ ਉਮੀਦ ਸੀਗੀ ਜਿਹੜੀ ਉਹ ਕੁਛ ਕੁ ਏਰੀਆ ਨੂੰ ਕਵਰ ਕਰਕੇ ਬਾਕੀ ਦਾ ਏਰੀਆ ਛੱਡ ਕੇ ਆਪਾਂ ਕਹਿ ਲਈਏ ਕਿ ਜਾਂ ਉੱਥੇ ਭੂਰ ਜਿਹੀ ਪਈ ਆ। ਜਿੱਥੇ ਕਿਤੇ ਹੁਣ ਬਾਰਿਸ਼ ਵਗੈਰਾ ਨਹੀਂ ਹੋਈ ਤਾਂ ਉਹਨਾਂ ਖੇਤਰਾਂ ਦੇ ਵਿੱਚ ਜ਼ਿਆਦਾਤਰ ਜਿਹੜਾ ਭਮੱਕੜ ਆ ਉਹ ਦੇਖਿਆ ਜਾ ਰਿਹਾ ਹੈਗਾ, ਜਿਹੜਾ ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਦਾ। ਅਗਲੇ ਦਿਨਾਂ ਦੇ ਵਿੱਚ ਤੁਹਾਡੇ ਝੋਨੇ ਦੇ ਉੱਤੇ ਅਟੈਕ ਹੋਣਾ ਪੱਕਾ ਹੀ ਆ, ਕਿਉਂਕਿ ਜਦੋਂ ਇਹ ਚੀਜ਼ ਦਿਖਾਈ ਦੇਣੀ ਸ਼ੁਰੂ ਹੋ ਜਾਂਦੀ ਹੈ, ਇਹਨਾਂ ਨੇ ਆਂਡੇ ਦੇਣੇ ਨੇ ਅਤੇ ਅਗਲੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ ਕੋਈ ਕੋਈ ਸੁੰਡੀ ਮਿਲਣੀ ਸ਼ੁਰੂ ਹੋ ਜੂਗੀ। ਸਭ ਤੋਂ ਵਧੀਆ ਸੁੰਡੀ 'ਤੇ ਅਟੈਕ ਕਰਨ ਦਾ ਜਿਹੜਾ ਟਾਈਮ ਹੁੰਦਾ ਉਹ ਇਹੀ ਹੁੰਦਾ ਜਦੋਂ ਕਿਤੇ ਨਾ ਕਿਤੇ ਕੋਈ ਨਾ ਕੋਈ ਛੋਟੀ ਸੁੰਡੀ ਮਿਲ ਜੇ ਜਾਂ ਤੁਹਾਨੂੰ ਆਂਡੇ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਦਿਖਾਈ ਦਿੰਦੇ ਆ, ਤਾਂ ਉਸ ਚੀਜ਼ ਨੂੰ ਥੋੜ੍ਹਾ ਪਹਿਚਾਨਣਾ ਅਤੇ ਮੱਕੜੀ ਅਤੇ ਜਿਹੜੇ ਸੁੰਡੀ ਵਾਲੇ ਜਿਹੜੇ ਭਮੱਕੜ ਦੇ ਆਂਡੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਪਹਿਚਾਣ ਕੇ ਚੱਲਣਾ, ਤਾਂ ਤੁਹਾਨੂੰ ਸੌਖਾ ਹੋ ਜਾਂਦਾ ਫੈਸਲਾ ਲੈਣਾ ਛਿੜਕਾਅ ਬਾਰੇ। ਇਸ ਵੀਡੀਓ ਦੇ ਵਿੱਚ ਆਪਾਂ ਸੁੰਡੀ ਬਾਰੇ, ਫੰਗਸ ਬਾਰੇ ਅਤੇ ਤੇਲੇ ਬਾਰੇ ਗੱਲਬਾਤ ਕਰਾਂਗੇ। ਤੁਹਾਨੂੰ ਇੱਕ ਜਾਂ ਦੋ ਬਸ ਛਿੜਕਾਅ ਜੇ ਦੱਸਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਕਿ ਸਭ ਤੋਂ ਸਸਤੇ ਅਤੇ ਸਭ ਤੋਂ ਵਧੀਆ ਟੋਪ ਦਾ ਰਿਜ਼ਲਟ ਦੇਣ ਵਾਲੇ ਨੇਗੇ। ਜ਼ਿਆਦਾ ਖਿਲਾਰਾ ਨਹੀਂ ਪਾਉਂਦੇ ਕਿ ਇਹ ਕਰ ਲਈਏ ਜਾਂ ਉਹ ਕਰ ਲਈਏ, ਕਿਉਂਕਿ ਉਹ ਆਪਾਂ ਪਿਛਲੇ ਵੀਡੀਓ 'ਚ ਗੱਲਬਾਤ ਕਰ ਚੁੱਕੇ ਹਾਂ। ਜੇਕਰ ਤੁਸੀਂ ਹੋਰ ਵਰਤਣਾ ਚਾਹੁੰਦੇ ਹੋਣੇ ਤਾਂ ਉਹ ਵੀਡੀਓ ਦੇਖ ਸਕਦੇ ਹੋ। ਹੁਣ ਪਹਿਲੀ ਗੱਲ ਕਰੀਏ ਕਿਸਾਨ ਭਰਾਵੋ, ਤੁਸੀਂ ਪਦਾਨ ਪਾਈ ਆ, ਪੰਦਰਾਂ ਦਿਨ ਪਹਿਲਾਂ ਪਾਈ ਆ, ਹੁਣ ਅਗਲੇ ਦਿਨਾਂ ਦੇ ਵਿੱਚ ਅਗਲੇ ਹਫ਼ਤੇ ਦੇ ਵਿੱਚ ਹੀ ਤੁਹਾਨੂੰ ਛਿੜਕਾਅ ਕਰਨਾ ਪੈ ਸਕਦਾ। ਜੇਕਰ ਤੁਸੀਂ ਪਦਾਨ ਵਰਤੀ ਆ ਤਾਂ ਜੇਕਰ ਠੀਕ ਠਾਕ ਰੇਟ ਦੇ ਉੱਤੇ ਟੈਕਨੀਕਲ ਵਰਤਣਾ ਚਾਹੁੰਦੇ ਹੋ ਤਾਂ ਕਿਸਾਨ ਭਰਾਵੋ ਤੁਸੀਂ ਐਮਾਮੈਕਟਿਨ ਬੈਂਜੋਏਟ ਇੱਕ ਪੁਆਇੰਟ ਨੌ ਵਰਤ ਸਕਦੇ ਹੋ। ਬਹੁਤ ਟੌਪ ਦਾ ਰਿਜ਼ਲਟ ਆ, ਵੀਹ ਪੱਚੀ ਦਿਨ ਇਹ ਵੀ ਵਧੀਆ ਤੁਹਾਡੇ ਨਿਕਲ ਜਾਣਗੇ। ਅਤੇ ਜੇਕਰ ਥੋੜ੍ਹਾ ਜਿਹਾ ਅੱਗੇ ਜਾਣਾ ਚਾਹੁੰਦੇ ਹੋ ਤਾਂ ਕਲੋਰੈਂਟਰਾਨਿਲੀਪਲੋਰ ਵਰਤ ਸਕਦੇ ਹੋ, ਪਰ ਬਹੁਤ ਸਾਰੇ ਵੀਰ ਨੇ ਕਾਰਟਾਪ ਐਸ ਪੀ ਜਿਹੜੀ ਪੰਜਾਹ ਗੀ ਉਹ ਵਰਤ ਦੇ ਨੇਗੇ ਦੋ ਸੌ ਗ੍ਰਾਮ ਪਰ ਏਕੜ ਦੀ। ਪਰ ਜੇਕਰ ਤੁਸੀਂ ਪਦਾਨ ਵਰਤ ਚੁੱਕੇ ਹੋ ਕਿਸਾਨ ਭਰਾਵੋ ਤਾਂ ਫਿਰ ਇਹ ਤੋਂ ਅਵੋਇਡ ਕਰਨਾ, ਕਿਉਂਕਿ ਇੱਕੋ ਹੀ ਟੈਕਨੀਕਲ ਨੂੰ ਆਪਾਂ ਵਾਰੀ-ਵਾਰੀ ਨਹੀਂ ਵਰਤਣਾ ਹੁੰਦਾ। ਇਹਦੇ ਵਿੱਚ ਵੀ ਉਹੀ ਹੈ, ਪਦਾਨ ਵਿੱਚ ਵੀ ਉਹੀ ਹੈ। ਹਾਂ, ਜੇ ਤੁਸੀਂ ਫਰਟੇਰਾ ਪਾਇਆ ਫਿਰ ਪਦਾਨ ਵਾਲਾ ਜਿਹੜਾ ਟੈਕਨੀਕਲ ਆ ਉਹ ਵਰਤ ਸਕਦੇ ਹੋ, ਅਤੇ ਜੇਕਰ ਫਰਟੇਰਾ ਪਾਇਆ ਫਿਰ ਤੁਸੀਂ ਜਿਹੜਾ ਕੋਰਾਜਨ ਵਾਲਾ ਕਲੋਰੈਂਟਰਾਨਿਲੀਪਲੋਰ ਟੈਕਨੀਕਲ ਆ ਉਹ ਨਹੀਂ ਵਰਤਣਾ, ਫਿਰ ਤੁਸੀਂ ਵਰਤਣਾ ਗਾ ਪਦਾਨ ਐਸ ਪੀ ਪੰਜਾਹ ਅਤੇ ਜਾਂ ਐਮਾਮੈਕਟਿਨ ਬੈਂਜੋਏਟ। ਇਹਨਾਂ ਦੋਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਵਰਤ ਲਓ, ਇਹਨਾਂ ਦਾ ਖਰਚਾ ਬਹੁਤ ਘੱਟ ਮਿਲੂਗਾ ਅਤੇ ਰਿਜ਼ਲਟ ਤੁਹਾਨੂੰ ਟੌਪ ਦਾ ਦੇਖਣ ਨੂੰ ਮਿਲੂਗਾ। ਐਮਾਮੈਕਟਿਨ ਬੈਂਜੋਏਟ ਦਾ ਇੱਕ ਬਹੁਤ ਵੱਡਾ ਇਹਦੇ ਵਿੱਚ ਆਪਾਂ ਕਹਿ ਦਈਏ ਗੁਣ ਕਹਿ ਸਕਦੇ ਹਾਂ, ਇਹ ਤੁਰੰਤ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਜਿਵੇਂ ਕਿ ਕਈ ਵਾਰੀ ਕੀ ਹੁੰਦਾ ਨਾ, ਜਿਹੜੀ ਕੋਰਾਜਨ ਵਾਲਾ ਟੈਕਨੀਕਲ ਆ ਉਹ ਆਪਾਂ ਨੂੰ ਦੋ ਤਿੰਨ ਦਿਨਾਂ ਬਾਅਦ ਰਿਜ਼ਲਟ ਦੇਖਣ ਨੂੰ ਮਿਲਦਾ। ਇੱਕ ਹੋਰ ਕੋਸ਼ਿਸ਼ ਕਰਨੀ ਆ ਕਿਸਾਨ ਭਰਾਵੋ ਥ੍ਰਿਨ ਗਰੁੱਪ ਤੋਂ ਬਚਣ ਦੀ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਜੇਕਰ ਤੁਸੀਂ ਹੁਣ ਥ੍ਰਿਨ ਗਰੁੱਪ ਐਡ ਕਰ ਦਿਓਗੇ ਵਿੱਚ ਤਾਂ ਬੀ ਪੀ ਐਚ ਜਿਹੜਾ ਬਰਾਊਨ ਪਲਾਂਟ ਹੋਪਰ ਉਹ ਅਗਲੇ ਦਿਨਾਂ ਦੇ ਵਿੱਚ ਤੁਹਾਡੇ ਖੇਤ ਦੇ ਉੱਤੇ ਹਮਲਾ ਕਰੂਗਾ ਹੀ ਕਰੂਗਾ। ਇਹ ਚੀਜ਼ ਨੂੰ ਨੋਟ ਕਰ ਲਓ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਟੈਕਨੀਕਲ ਨੇ ਜਿਨ੍ਹਾਂ ਦੇ ਵਿੱਚ ਕਿ ਐਮੈਕਟਨ ਬੈਂਜੋਏਟ ਨਾਲ ਲੈਮਡਾ, ਜਿਹੜੀ ਲੈਮਡਾ ਇਹ ਵੀ ਥ੍ਰਿਨ ਗਰੁੱਪ 'ਚ ਆਉਂਦਾ ਉਹ ਹੈਗਾ, ਉਹ ਉਹਨੂੰ ਬਚਣਾ ਗਾ, ਜਿਹਦੇ ਪਿੱਛੇ ਥ੍ਰਿਨ ਲੱਗ ਗਿਆ ਉਹਨੂੰ ਛੱਡਣ ਦੀ ਕੋਸ਼ਿਸ਼ ਕਰਨੀ ਹੈ।
ਸੁੰਡੀ ਵਾਸਤੇ ਹੋ ਗਿਆ। ਹੁਣ ਅਗਲੀ ਗੱਲ ਕਰਦੇ ਹਾਂ ਫੰਗਸ ਵਾਸਤੇ। ਪਰ ਅੱਗੇ ਵਧਣ ਤੋਂ ਪਹਿਲਾਂ ਨਵੇਂ ਚੈਨਲ ਨਾਲ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਤੇ ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ, ਬੈਲ ਆਈਕਨ ਦਬਾ ਲਿਓ। ਹੁਣ ਜਿਹੜਾ ਸੀਥ ਬਲੈਟ ਆ ਜਾਂ ਸੀਥ ਰੋਟ ਆ ਜਾਂ ਭੂਰੇ ਧੱਬਿਆਂ ਦਾ ਰੋਗ ਆ, ਇਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਅਟੈਕ ਹੁੰਦਾ ਇਹਨਾਂ ਦਿਨਾਂ ਦੇ ਵਿੱਚ। ਕੌਲਰ ਬਲਾਸਟ ਵਰਗੀਆਂ ਚੀਜ਼ਾਂ ਅਗਲੇ ਦਿਨਾਂ ਦੇ ਵਿੱਚ ਜਾ ਕੇ ਅੱਗੇ ਨਾਲ ਰਲ ਜਾਂਦੀਆਂ ਨੇ ਇਹਨਾਂ ਦੇ। ਪਰ ਹੁਣ ਆਪਾਂ ਜਿਹੜਾ ਤੁਹਾਨੂੰ ਫੰਗਸ ਬਾਰੇ ਗੱਲਬਾਤ ਕਰਾਂਗੇ ਕਿਸਾਨ ਭਰਾਵੋ, ਤਿੰਨ ਸੌ ਤੋਂ ਲਾ ਕੇ ਸਾਢੇ ਚਾਰ ਸੌ ਤੱਕ ਆਮ ਜੀਆਂ ਕੰਪਨੀਆਂ ਦਾ ਇਹ ਮਿਲ ਜਾਂਦਾ। ਤੁਸੀਂ ਇਹ ਚੀਜ਼ ਵੀ ਨੋਟ ਕਰਨੀ ਹੈ ਕਿ ਕਿਹੜੀ ਫੰਗਸ ਵਾਸਤੇ ਕਿਹੜਾ ਵਰਤਣਾ। ਜਿਵੇਂ ਕਿ ਕੱਲੀ ਤੁਹਾਡੇ ਖੇਤਾਂ ਦੇ ਵਿੱਚ ਸੀਥ ਬਲੈਟ ਆ, ਕੱਲਾ ਤੁਹਾਡੇ ਖੇਤਾਂ ਦੇ ਵਿੱਚ ਜਿਹੜਾ ਝੁਲਸ ਰੋਗ ਹੈਗਾ, ਤਣੇ ਦੁਆਲੇ ਪੱਤੇ ਦਾ ਝੁਲਸ ਰੋਗ ਆ ਜਿਹੜਾ ਪੰਜਾਬੀ ਦੇ ਵਿੱਚ ਜੇਕਰ ਗੱਲ ਕਰੀਏ, ਜੇਕਰ ਉਹ ਆ ਤਾਂ ਤੁਸੀਂ ਪਲਸਰ ਵਾਲਾ ਟੈਕਨੀਕਲ ਵੀ ਵਰਤ ਸਕਦੇ ਹੋ, ਥਾਈਫਲੂਜਾਮਾਈਡ ਡੇਢ ਸੌ ਤੋਂ ਇੱਕ ਸੌ ਸੱਠ ਐਮ ਐਲ ਤੱਕ। ਇਹ ਤੁਹਾਨੂੰ ਬਹੁਤ ਸਸਤਾ ਅਤੇ ਟਿਕਾਊ ਆ, ਵਧੀਆ ਗਾ ਜਿਹੜਾ ਇਹ ਟੈਕਨੀਕਲ ਆ, ਅਤੇ ਇਹ ਕੰਮ ਵੀ ਇਹਦਾ ਵੀ ਲੰਮਾ, ਵੀਹ ਕੁ ਦਿਨਾਂ ਦਾ ਕੰਮ, ਵੀਹ ਤੋਂ ਪੱਚੀ ਦਿਨ ਤੁਹਾਡੇ ਟਪਾ ਦੇਣੇ ਆ। ਕਹਿਣ ਦਾ ਭਾਵ ਜਦੋਂ ਹੁਣ ਅਗਲੇ ਦਿਨਾਂ ਦੇ ਵਿੱਚ ਝੰਡਾ ਪੱਤਾ ਤੁਹਾਨੂੰ ਦਿਖਾਈ ਦੇਣਾ ਸ਼ੁਰੂ ਹੋ ਗਿਆ, ਤੁਹਾਡੀਆਂ ਗੋਭਾਂ ਭਰਨੀਆਂ ਸ਼ੁਰੂ ਹੋ ਗਈਆਂ ਝੋਨੇ ਦੀਆਂ, ਤਾਂ ਤੁਸੀਂ ਇਹ ਵਰਤ ਲਓਗੇ ਤਾਂ ਤੁਹਾਡਾ ਨਸਾਰਾ ਜਿਹੜਾ ਉਹ ਕੰਪਲੀਟ ਹੋ ਜਾਊਗਾ ਇਸੇ ਦੇ ਨਾਲ। ਅਤੇ ਜੇਕਰ ਕਈ ਵਾਰੀ ਇਹ ਹੁੰਦਾ ਕਿ ਆਪਾਂ ਨੇ ਡਬਲ ਟੈਕਨੀਕਲ ਵਰਤਣਾ, ਸੀਥ ਰੋਟ ਵੀ ਆ ਸਕਦੀ ਹੈ, ਪੂਰੇ ਧੱਬਿਆਂ ਦਾ ਰੋਗ ਵੀ ਸ਼ੁਰੂਆਤੀ ਦੌਰ 'ਚ ਆ ਸਕਦਾ, ਤਾਂ ਅਜੋਕਸੀਸਟ੍ਰੋਬਿਨ ਗਿਆਰਾਂ ਪਰਸੈਂਟ ਅਤੇ ਟੈਬੂਕੋਨਾਜ਼ੋਲ ਆ ਜਿਹਦੇ ਵਿੱਚ ਅਠਾਰਾਂ ਪਰਸੈਂਟ, ਇਹ ਕਸਟੌੜੀ ਵਾਲਾ ਟੈਕਨੀਕਲ ਆ, ਇਹ ਵੀ ਵਰਤ ਸਕਦੇ ਹੋ, ਜਾਂ ਕਿਸੇ ਹੋਰ ਕੰਪਨੀ 'ਚ ਅਡਾਮਾ ਤੋਂ ਬਿਨਾਂ ਹੋਰ 'ਚ ਵੀ ਲੈ ਸਕਦੇ ਹੋ, ਅਡਾਮਾ ਦਾ ਵੀ ਲੈ ਸਕਦੇ ਹੋ। ਇਹ ਤੁਹਾਨੂੰ ਠੀਕ ਠਾਕ ਰੇਟ ਦੇ ਵਿੱਚ ਪੈ ਜੂ। ਜਾਂ ਇੱਕ ਹੋਰ ਟੈਕਨੀਕਲ ਆਉਂਦਾ ਕਿਸਾਨ ਭਰਾਵੋ ਬਰਾਬਰ ਦਾ, ਅਜੋਕਸੀ ਸਟ੍ਰੋਬਿਨ ਸਾਢੇ ਬਾਰਾਂ ਪਰਸੈਂਟ ਅਤੇ ਟੈਬੂਕੋਨਾਜ਼ੋਲ ਸਾਢੇ ਬਾਰਾਂ ਪਰਸੈਂਟ, ਇਹ ਤਿੰਨ ਕਿੱਲਿਆਂ ਦੇ ਵਿੱਚ ਲੀਟਰ ਕੁ ਪੈਂਦਾ। ਤੁਸੀਂ ਇਹ ਵੀ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋਗੇ। ਇਹ ਬਹੁਤ ਠੀਕ ਰੇਟ 'ਤੇ ਮਿਲਣਗੇ ਤੁਹਾਨੂੰ, ਰਿਜ਼ਲਟ ਆ ਜਿਹੜਾ ਇਹਨਾਂ ਦਾ ਟੌਪ ਦਾ ਦੇਖਣ ਨੂੰ ਮਿਲ ਜੂਗਾ। ਇਹ ਚੀਜ਼ਾਂ ਵਰਤ ਲਓ ਕਿਸਾਨ ਭਰਾਵੋ। ਜੇਕਰ ਜ਼ਿਆਦਾ ਮਹਿੰਗੇ ਵੱਲ ਜਾਣਾ ਚਾਹੁੰਦੇ ਤਾਂ ਐਮੀ ਸਟਾਰ ਵਰਗੇ ਜਾਂ ਹੋਰ ਬਹੁਤ ਵਧੀਆ ਪਏ ਨੇ, ਤੁਸੀਂ ਉੱਧਰ ਵੀ ਜਾ ਸਕਦੇ ਹੋ। ਪਰ ਇਹਨਾਂ ਦਿਨਾਂ ਦੇ ਵਿੱਚ ਇਹਦੇ ਨਾਲ ਵੀ ਕੰਮ ਚੱਲ ਜਾਂਦਾ ਜੇਕਰ ਤੁਸੀਂ ਚੰਗੀ ਪ੍ਰੈਕਟਿਸ ਕਰੀ ਹੈਗੀ। ਜੇਕਰ ਯੂਰੀਆ ਵੱਧ, ਪਾਣੀ ਵੱਧ, ਤੁਹਾਡੇ ਆਸੇ-ਪਾਸੇ ਕੋਈ ਇਹੋ ਜਿਹਾ ਮੌਸਮ ਬਣਦਾ ਗਾ, ਕਿਉਂਕਿ ਹੁੰਮਸ ਦਾ ਮੌਸਮ ਬਣਦਾ ਜਦੋਂ, ਉਦੋਂ ਕਈ ਵਾਰੀ ਕੀ ਹੁੰਦਾ ਐਕਟਿਵ ਹੋ ਜਾਂਦੀ ਹੈ ਫੰਗਸ, ਤਾਂ ਤੁਸੀਂ ਉਹੋ ਜਿਹਾ ਆਪਣਾ ਹਿਸਾਬ ਕਿਤਾਬ ਹੋਰ ਜਿਹੜੇ ਟੈਕਨੀਕਲ ਉੱਧਰ ਵੀ ਜਾ ਸਕਦੇ ਹੋਗੇ। ਹੁਣ ਅਗਲੀ ਗੱਲ ਕਿਸਾਨ ਭਰਾਵੋ ਆ ਗਈ ਤੇਲੇ ਦੀ। ਤੇਲਾ ਜਿਹੜਾ ਝੋਨੇ ਦੇ ਵਿੱਚ ਜਾਂ ਆਪਾਂ ਕਹਿ ਦਈਏ ਟਿੱਡਾ ਕਹਿ ਦਿੰਦੇ ਹਾਂ ਜਾਂ ਹੋਪਰ ਕਹਿ ਦਿੰਦੇ ਹਾਂ, ਤਾਂ ਇਹਦੇ ਵਾਸਤੇ ਕਿਸਾਨ ਭਰਾਵੋ ਸਭ ਤੋਂ ਵਧੀਆ ਡਾਈਨੋਟੀਫਰੋਨ ਹੈ, ਅਸੀਨ ਵਾਲਾ ਟੈਕਨੀਕਲ ਆ, ਇਹ ਵਰਤ ਸਕਦੇ ਹੋ ਤੁਸੀਂ। ਇਹਦੇ ਵਾਸਤੇ ਕਿਸਾਨ ਭਰਾਵੋ ਤੁਸੀਂ ਜਾਂ ਪਾਇਓਮੈਟਰੀਜਨ ਜਿਹੜਾ ਚੈਸ ਵਾਲਾ, ਇਹ ਸਭ ਤੋਂ ਵਧੀਆ ਦੋਨੋਂ ਟੈਕਨੀਕਲ ਨੇ, ਦੋਨੋਂ ਤੁਹਾਨੂੰ ਬਜਟ ਦੇ ਵਿੱਚ ਸਹੀ ਪੈਣਗੇ। ਹੋਰ ਵੀ ਅੱਠ ਸੌ ਤੋਂ ਲਾ ਕੇ ਹਜ਼ਾਰ ਗਿਆਰਾਂ ਸੌ ਰੁਪਏ ਤੱਕ ਪੈਣ ਵਾਲੇ ਟੈਕਨੀਕਲ ਪਏ ਨੇ, ਪਰ ਉਹ ਸਥਿਤੀ ਅਜੇ ਆਈ ਨਹੀਂ। ਹਾਂ, ਇੱਕ ਗੱਲ ਜ਼ਰੂਰ ਆ ਕਿਸਾਨ ਭਰਾਵੋ, ਤੇਲੇ ਵਾਲੀ ਜ਼ਰੂਰ ਐਡ ਕਰ ਲਿਓ।
ਨਾਲ ਦੀ ਨਾਲ ਇੱਕ ਹੋਰ ਐਡ ਔਨ ਗੱਲ ਕਰ ਦਈਏ। ਹੁਣ ਪਿਛਲੇ ਦਿਨਾਂ ਦੇ ਵਿੱਚ ਇੱਕ ਚੀਜ਼ ਦੇਖੀ ਅਸੀਂ, ਇਸ ਚੀਜ਼ 'ਤੇ ਪਹਿਰਾ ਦਿੱਤਾ ਕਿ ਜੇਕਰ ਤੁਸੀਂ ਛਿੜਕਾਅ ਕਰਨ ਜਾ ਰਹੇ ਹੋ ਤਾਂ ਤੇਲੇ ਵਾਲਾ ਟੈਕਨੀਕਲ ਕੋਈ ਵੀ ਆ, ਸਸਤਾ ਮਹਿੰਗਾ, ਜ਼ਰੂਰ ਐਡ ਕਰ ਲਿਓ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਤੇਲੇ ਨੇ ਬੌਣੇ ਵਾਇਰਸ ਦਾ ਜਿਹੜਾ ਆਪਾਂ ਕਹਿ ਦਈਏ ਫੈਲਾਉਣ ਦਾ ਕੰਮ ਕੀਤਾ, ਜਿਹਦੇ ਤੋਂ ਕਿ ਸ਼ੁਰੂਆਤੀ ਜਿਹੜੀ ਜਾਂਚ ਹੈਗੀ ਉਹਦੇ ਵਿੱਚ ਇਹੀ ਪਾਇਆ ਜਾ ਰਿਹਾ ਹੈਗਾ ਖੇਤੀ ਮਾਹਿਰਾਂ ਵੱਲੋਂ ਕਿ ਜਿਹੜਾ ਟਿੱਡਾ ਗਾ ਇਹ ਅੱਗੇ ਫੈਲਾਉਂਦਾ ਗਾ। ਤਾਂ ਇਹਦੀ ਪਹਿਚਾਣ ਕਰਨੀ ਹੈ, ਇਹਨੂੰ ਦੇਖਣਾ। ਜੇਕਰ ਨਹੀਂ ਵੀ ਮਿਲਦਾ, ਪ੍ਰੀਵੈਂਟਿਵ ਤੌਰ 'ਤੇ ਵੀ ਕਰ ਸਕਦੇ ਹਾਂ। ਆਪਾਂ ਨੇ ਇਹੀ ਬੇਨਤੀ ਕੀਤੀ ਸੀ, ਪਰ ਬਹੁਤ ਸਾਰੇ ਵੀਰਾਂ ਦਾ ਇਹ ਮੰਨਣਾ ਸੀ ਕਿ ਜਦੋਂ ਤੇਲਾ ਆਇਆ ਹੀ ਨਹੀਂ, ਆਪਾਂ ਉਦੋਂ ਛਿੜਕਾਅ ਵੀ ਕਿਉਂ ਕਰੀਏ। ਉਹ ਕਿਉਂ ਬਹੁਤ ਸਾਰੇ ਕਿਸਾਨ ਕਿਉਂ ਇਸ ਤਰੀਕੇ ਨਾਲ ਕਹਿ ਰਹੇ ਸੀ? ਕਿਉਂਕਿ ਪ੍ਰਚਾਰ ਹੀ ਇੰਨਾ ਗਲਤ ਕੀਤਾ ਗਿਆ ਸੀ ਕਿ ਜਦੋਂ ਤੇਲਾ ਹੈ ਨਹੀਂ, ਛਿੜਕਾਅ ਨਾ ਕਰੋ। ਇੱਕ ਗੱਲ ਨੋਟ ਕਰ ਲਓ ਕਿਸਾਨ ਭਰਾਵੋ, ਤੁਹਾਡੇ ਖੇਤ ਦੇ ਵਿੱਚ ਇੱਕ ਵਾਰੀ ਤੇਲਾ ਆ ਗਿਆ, ਉਸ ਤੋਂ ਬਾਅਦ ਇਹਨੂੰ ਖਤਮ ਕਰਨਾ ਬਹੁਤ ਔਖਾ ਹੋ ਜਾਂਦਾ, ਉਦੋਂ ਬਾਅਦ ਦੁੱਗਣਾ ਖਰਚਾ ਹੋ ਜਾਂਦਾ। ਦੂਸਰਾ ਕਾਰਨ ਆਪਣੇ ਕਹਿਣ ਦਾ ਕਿਉਂ ਕਹਿ ਰਹੇ ਸੀ, ਕਿਉਂਕਿ ਅਗਲੇ ਸਾਲਾਂ ਦੇ ਵਿੱਚ ਵੀ ਆਪਾਂ ਨੇ ਇਹੀ ਖੇਤੀ ਕਰਨੀ ਹੈਗੀ, ਝੋਨੇ ਦੀ ਕਰਨੀ ਹੈ, ਬਾਸਮਤੀ ਦੀ ਕਰਨੀ ਹੈ। ਜੇਕਰ ਇਹ ਬੌਣਾ ਵਾਇਰਸ ਇਸ ਦੇ ਨਾਲ ਹੀ ਫੈਲਦਾ ਤੇ ਜਿਹੜਾ ਆਪਾਂ ਕਹਿ ਲਈਏ ਤੇਲੇ ਦੇ, ਫਿਰ ਕਿਉਂ ਨਾ ਆਪਾਂ ਇਹਨੂੰ ਪ੍ਰੀਵੈਂਟਿਵ ਤੌਰ 'ਤੇ ਇਹਦੀ ਰੋਕਥਾਮ ਹੀ ਇੰਨੇ ਵੱਡੇ ਪੱਧਰ 'ਤੇ ਕਰਨਾ। ਤਾਂ ਇਹ ਬਣਦਾ ਸੀ ਕਿ ਜੰਗੀ ਪੱਧਰ 'ਤੇ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਰਲ ਕੇ ਸਾਰੇ ਦਾ ਸਾਰਾ ਏਰੀਆ ਸਮਾਂ ਰਹਿੰਦੀ ਕਵਰ ਕਰਨਾ ਸੀ। ਝੋਨਾ ਲਾਉਣ ਤੋਂ ਵੀਹ ਪੱਚੀ ਦਿਨ, ਤੀਹ ਦਿਨ ਬਾਅਦ, ਮਹੀਨੇ ਤੋਂ ਜਾਂ ਡੇਢ ਮਹੀਨੇ ਬਾਅਦ, ਪੰਤਾਲੀ ਦਿਨਾਂ ਦੇ ਝੋਨੇ 'ਤੇ ਸਾਰੇ ਮੁਹਿੰਮ ਦੇ ਤੌਰ 'ਤੇ ਚੱਲਣਾ ਸੀ ਕਿ ਆਪਾਂ ਤੇਲੇ 'ਤੇ ਬਿਲਕੁਲ ਵੀ ਆਪਾਂ ਕਹਿ ਲਈਏ ਕਿਤੇ ਵੀ ਤੇਲੇ ਦਾ ਜਿਹੜਾ ਕੋਈ ਵੀ ਕਣ ਉਹ ਨਾ ਬਚੇ, ਕੋਈ ਵੀ ਤੇਲਾ ਨਹੀਂ ਬਚਣਾ ਚਾਹੀਦਾ। ਪਰ ਹੋਇਆ ਉਲਟ ਕਿ ਤੇਲੇ ਵਾਲਾ ਛਿੜਕਾਅ ਐਡ ਹੀ ਨਹੀਂ ਕਰਨਾ। ਬਹੁਤ ਸਾਰੇ ਵੀਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਫੰਗਸ ਵਾਲਾ ਵੀ ਐਡ ਕੀਤਾ, ਸੁੰਡੀ ਵਾਲਾ ਵੀ ਕੀਤਾ, ਪਰ ਤੇਲੇ ਵਾਲਾ ਨਹੀਂ ਕੀਤਾ, ਕਿਉਂਕਿ ਪ੍ਰਚਾਰ ਹੀ ਇੰਨਾ ਗਲਤ ਤਰੀਕੇ 'ਚ ਉਲਟ ਦਿਸ਼ਾ ਵੱਲ ਜਾ ਰਿਹਾ ਸੀ। ਕਿਸਾਨ ਭਰਾਵੋ, ਇੱਕ ਚੀਜ਼ ਨੋਟ ਕਰ ਲਿਓ, ਤੁਸੀਂ ਗਲਤ ਦਿਸ਼ਾ 'ਚ ਜਾਓਗੇ ਕਦੇ ਵੀ ਨਹੀਂ ਮੰਜ਼ਿਲ 'ਤੇ ਪਹੁੰਚ ਸਕਦੇ। ਸਹੀ ਦਿਸ਼ਾ 'ਚ ਜਾਓਗੇ, ਰਫਤਾਰ ਤੁਹਾਡੀ ਭਾਵੇਂ ਹੌਲੀ ਹੋਊ, ਤੁਸੀਂ ਪਹੁੰਚ ਜਾਓਗੇ। ਇਹਨਾਂ ਚੀਜ਼ਾਂ ਨੂੰ ਮੰਨ ਕੇ ਚੱਲਣਾ ਕਿ ਆਪਾਂ ਨੇ ਜਿਹੜਾ ਇਹਦਾ ਤੇਲੇ ਦਾ ਜਿਹੜਾ ਅਟੈਕ ਆ ਉਹ ਸੰਪੂਰਨ ਖਤਮ ਕਰਨਾ, ਇੱਕ ਮੁਹਿੰਮ ਚਲਾਉਣੀ ਪੈਣੀ ਹੈ। ਜੇਕਰ ਇਸ ਤਰੀਕੇ ਦੇ ਨਾਲ ਬੌਣਾ ਵਾਇਰਸ ਆ ਖੇਤਾਂ ਨੂੰ ਪ੍ਰਭਾਵਿਤ ਕਰਦਾ ਰਿਹਾ ਤਾਂ ਇਹਦੀ ਫਸਲ ਵਾਸਤੇ ਬਹੁਤ ਵੱਡਾ ਚੈਲੰਜ ਹੋਊਗਾ ਅਗਲੇ ਸਾਲਾਂ ਵਾਸਤੇ। ਇਹਨਾਂ ਚੀਜ਼ਾਂ ਨੂੰ ਮੁਹਿੰਮ ਚਲਾਉਣ ਦੀ ਜਗ੍ਹਾ 'ਤੇ ਉਲਟ ਪ੍ਰਚਾਰ ਕੀਤਾ ਗਿਆ ਕਿ ਛਿੜਕਾਅ ਪਹਿਲਾਂ ਅਗੇਤਾ ਨਾ ਹੀ ਕਰੋ। ਸੌ ਤੋਂ ਲਾ ਕੇ ਦੋ ਸੌ ਢਾਈ ਸੌ ਰੁਪਏ ਦਾ ਬਚਤ ਕਿਸਾਨਾਂ ਦੀ ਕਰਾਉਂਦੇ ਕਰਾਉਂਦੇ ਉਲਟ ਉਹਨਾਂ ਨੂੰ ਇੰਨੀ ਕੁ ਜ਼ਿਆਦਾ ਡਾਊਨਫਾਲ 'ਚ ਚਲੀ ਜਾਣੀ ਹੈ ਝੋਨੇ ਦੀ ਫਸਲ ਕਿ ਅਗਲੇ ਸਾਲਾਂ ਦੇ ਵਿੱਚ ਬਹੁਤ ਖਤਰਨਾਕ ਸਥਿਤੀ ਤੁਹਾਡੇ ਸਾਹਮਣੇ ਆ ਸਕਦੀ ਹੈ। ਇਹ ਗੱਲਾਂ ਹੁਣ ਦੇਖਣ ਨੂੰ, ਹੁਣ ਸੁਣਨ ਨੂੰ ਉੱਦਾਂ ਲੱਗ ਸਕਦੀਆਂ ਨੇ ਕਿ ਇਹ ਖਤਰਾ ਕੋਈ ਬਾਹਲਾ ਵੱਡਾ ਨਹੀਂ ਹੈਗਾ, ਪਰ ਜਿੰਨਾ ਕਿਸਾਨ ਭਰਾਵਾਂ ਨੇ ਖੇਤੀ, ਜਿਨ੍ਹਾਂ ਦੀ ਝੋਨੇ ਦੀ ਖੇਤੀ ਖਰਾਬ ਹੋਈ ਹੈ, ਜਿਨ੍ਹਾਂ ਨੂੰ ਵਾਹੁਣੇ ਪਏ ਆ, ਉਹਨਾਂ ਨੂੰ ਲੱਗਦਾ ਹੋਣਾ ਕਿ ਜੇਕਰ ਇਹ ਚੀਜ਼ਾਂ ਮੁਹਿੰਮ ਦੇ ਤੌਰ 'ਤੇ ਚੱਲਦੀਆਂ ਤਾਂ ਅੱਜ ਸਾਡੀ ਖੇਤੀ ਬਚ ਸਕਦੀ ਸੀ। ਸੋ ਇਹਨਾਂ ਚੀਜ਼ਾਂ 'ਤੇ ਵੀ ਪਹਿਰਾ ਦਿਆ ਕਰੀਏ, ਐਵੇਂ ਨਾ ਕਿਤੇ, ਕਿਉਂਕਿ ਪਤਾ ਕੀ ਹੁੰਦਾ ਗਾ, ਜਦੋਂ ਤੁਹਾਨੂੰ ਕੋਈ ਕਹਿੰਦਾ ਕਿ ਭਾਈ ਤੁਸੀਂ ਦੋ ਸੌ ਰੁਪਏ ਕਿੱਲਾ ਐਵੇਂ ਵਾਧੂ ਦਾ ਖਰਚਾ ਨਾ ਕਰੋ, ਤੁਹਾਡਾ ਖਰਚਾ ਕਰਾ ਰਹੇ ਨੇ, ਤਾਂ ਤੁਹਾਨੂੰ ਉਹ ਚੰਗਾ ਇੱਕ ਥੋੜ੍ਹੇ ਜਿਹੇ ਟਾਈਮ ਵਾਸਤੇ ਲੱਗਦਾ ਕੋਈ ਵੀ ਮੇਰੇ ਵਰਗਾ ਭਰਾ ਗਾ, ਪਰ ਅਗਲੇ ਦਿਨਾਂ ਦੇ ਵਿੱਚ ਜਾ ਕੇ ਉਹਦੇ ਰਿਜ਼ਲਟ ਨੇ ਕਈ ਵਾਰੀ ਖਤਰਨਾਕ ਹੋ ਕੇ ਨਿਕਲਦੇ ਨੇ।
ਇਹਨਾਂ ਚੀਜ਼ਾਂ 'ਤੇ ਜ਼ਰੂਰ ਕਿਸਾਨ ਭਰਾਵੋ ਗੌਰ ਕਰਿਆ ਕਰੋ। ਫਸਲ ਤੁਹਾਡੀ ਆ, ਫੈਸਲਾ ਤੁਹਾਡਾ ਅਤੇ ਸੋਚਣਾ ਤੁਸੀਂ ਆ। ਅਗਲੇ ਸਾਲਾਂ ਵਾਸਤੇ ਜਿਹੜੀ ਖੇਤੀ ਕਰਨੀ ਉਹ ਵੀ ਤੁਸੀਂ ਕਰਨੀ ਆਪਣੇ ਖੇਤਾਂ ਦੇ ਵਿੱਚ। ਪਰ ਜਦੋਂ ਇਹੋ ਜਿਹੀਆਂ ਬਿਮਾਰੀਆਂ, ਇਹੋ ਜਿਹੇ ਵਾਇਰਸ, ਕੋਈ ਕੀਟ ਪਤੰਗਾ ਫੈਲਾਉਂਦਾ ਗਾ, ਫਿਰ ਉਹਨੂੰ ਖਤਮ ਕਰਨ ਵਾਸਤੇ ਆਪਾਂ ਨੂੰ ਇਕਜੁੱਟ ਹੋ ਕੇ ਚੱਲਣਾ ਹੀ ਪੈਣਾ ਗਾ। ਸੋ ਇਹ ਕੁਛ ਕੁ ਟੈਕਨੀਕਲ ਤੁਹਾਡੇ ਨਾਲ ਸਾਂਝੇ ਕੀਤੇ ਜਿਹੜੇ ਸਭ ਤੋਂ ਸਸਤੇ ਤੁਹਾਨੂੰ ਤੁਹਾਡੇ ਖੇਤਾਂ ਦੇ ਵਿੱਚ ਪੈ ਸਕਦੇ ਨੇ ਅਤੇ ਕੰਮ ਵੀ ਟੌਪ ਦਾ ਕਰਨਗੇ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।